ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਔਰ ਜਿਸ ਵੀ ਮੀਡੀਆ ਨੂੰ ਤੁਸੀਂ ਜਿਸ ਵੀ ਮੰਚ ਨੂੰ ਤੁਸੀਂ ਪੇਸ਼ੰਤਾ ਕਰਦੇ ਹੋ ਥੋੜਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸ਼ਾਰਟ ਨੋਟਿਸ ਤੇ ਤੁਹਾਨੂੰ ਬੁਲਾਇਆ ਗਿਆ ਅੱਜ ਆਮ ਆਨIi ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵਿਲੱਖਣ ਕਿਸਮ ਦਾ ਵਾਦਾ ਹੋ ਰਿਹਾ ਹੈ ਜੋ ਆਮਾਨੀ ਪਾਰਟੀ ਦਾ ਵਿਚਾਰ ਹੈ ਜੋ ਆਮਾਨੀ ਪਾਰਟੀ ਦਾ এজেন্ডਾ ਹੈ ਆਮ ਲੋਕਾਂ ਦੀ ਸੇਵਾ ਕਰਨਾ ਦਬੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆਉਣਾ ਪੜ੍ਹਾਈ ਹੈਲਥ ਇਨਫਰਾਸਟ੍ਰਕਚਰ ਰੋਜ਼ਗਾਰ ਜੋ এজেন্ডਾ ਹੈ ਬਿਲਕੁਲ ਉਸ এজੰਡੇ ਤੇ ਪੂਰੇ ਉੱਤਰ ਦੇ ਹੈ ਵਿધાન ਸਭਾ ਦੇ ਵਿੱਚ ਤੁਸੀਂ ਉਹਨਾਂ ਨੂੰ ਬੋਲਦੇ ਦੇਖਿਆ ਹੋਣਾ ਨਵਾਂ ਸ਼ਹਿਰ ਤੋਂ ਸ਼ਹੀਦ ਸ਼ਹੀਦ ਪਗਤ ਸਿੰਘ ਉਹਨਾਂ ਦੀ ਧਰਤੀ ਨੂੰ ਉਹ ਰਿਪਰੈਜ਼ੈਂਟ ਕਰਦੇ ਆ ਡਾਕਟਰ ਸੁਖਵਿੰਦਰ ਸੁਖੀ ਜੀ ਐਮਐਲਏ ਨੇ ਤੇ ਦਬੇ ਕੁਚਲੇ ਲੋਕਾਂ ਲਈ ਡਾਕਟਰ ਬੀਮਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚਲਦੇ ਨੇ ਆਪਣਾ ਇੱਕ ਕਲੀਨਿਕ ਹੈ ਜਿੱਥੇ ਐਮਐਲਏ ਹੋਣ ਦੇ ਬਾਵਜੂਦ ਵੀ ਗਰੀਬਾਂ ਦੇ ਮੁਫਤ ਇਲਾਜ ਤੇ ਆਮ ਲੋਕਾਂ ਨੂੰ ਆਪਣੀ ਡਾਕਟਰੀ ਮਹਾਰਤ ਜਿਹੜੀ ਪਰਮਾਤਮਾ ਨੇ ਬਖਸ਼ੀ ਹੈ ਉਹ ਤੋਂ ਆਮ ਲੋਕਾਂ ਨੂੰ ਰਾਹਤ ਦਿੰਦੇ ਆ ਲੋਕਾਂ ਦਾ ਇਲਾਜ ਕਰਦੇ ਆ ਤੇ ਨਾਲ ਦੀ ਨਾਲ ਉਹਨਾਂ ਦੀ ਡਿਊਟੀ ਲੋਕਾਂ ਨੇ ਸਮਾਜ ਦਾ ਆਪਰੇਸ਼ਨ ਕਰਨ ਦੀ ਵੀ ਲਈ ਹੋਈ ਹੈ ਸਵਾਗਤ ਪੌ ਸਾਰੇ ਸਾਥੀ ਸਾਡੇ ਪਾਰਟੀ ਦੇ ਬੈਠੇ ਨੇ ਜਦ ਡਾਕਟਰ ਸੰਦੀਪ 파ਟਕ ਬੈਠੇ ਨੇ ਸੰਗਠਨ ਦੇਖਦੇ ਨੇ ਸਾਡੇ ਐਸਸੀ ਵਿੰਗ ਦੇ ਪ੍ਰਧਾਨ ਐਮਐਲਏ ਮਹਿਲਕਲਾ ਕੁਲਵੰਤ ਪੰਡੋਰੀ ਜੀ ਬੈਠੇ ਨੇ ਤੇ ਡਾਕਟਰ ਸਾਹਿਬ ਦੇ ਨਾਲ ਆਏ ਨੇ ਵੀ ਐਸਸੀ ਵਿੰਗ ਦੇ ਪ੍ਰਧਾਨ ਨੇ ਨਵਾਂ ਸ਼ਹਿਰ ਦੇ ਕਿਦਾਂ ਹੋਣ ਸੋਨ ਲਾਲ ਟਾਂਡਾ ਜੀ ਉਹ ਵੀ ਉਹ ਵੀ ਇੱਥੇ ਪਹੁੰਚੇ ਧੰਨਵਾਦ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਬਹੁਤ ਸਾਰੇ ਡਾਕਟਰ ਨੇ ਬਹੁਤ ਸਾਰੇ ਸਮਾਜ ਸੇਵੀ ਨੇ ਬਹੁਤ ਸਾਰੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਵੈਸੇ ਵੀ ਡਾਕਟਰ ਕਮਿਊਨਿਟੀ ਦੀ ਆਮਾਨੀ ਪਾਰਟੀ ਨਾਲ ਕਾਫੀ ਮਿਲਦੀ ਐ ਸਟਾਰ ਮਿਲਦੇ ਐ ਜਿਹਦੇ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਹੈ ਡਾਕਟਰ ਬਲਵੀਰ ਸਿੰਘ ਹੈ ਡਾਕਟਰ ਚੰਨੀ ਹੈ ਚਮਕੌਰ ਸਾਹ ਵਾਲੇ ਡਾਕਟਰ ਗਰਬਜੋਤ ਹੈ ਡਾਕਟਰ ਅਜੇ ਗੁਪਤਾ ਹੈ ਡਾਕਟਰ ਬੀਜ ਸਿੰਘ ਲਾ ਡਾਕਟਰ ਸਾਡੇ ਸਭ ਤੋਂ ਵੱਡੀ ਗੱਲ ਤਾਂ ਕਰੇ ਵੀ ਡਾਕਟਰ ਹੈ ਉਹ ਪੁੱਲੀ ਗਈ ਸੀ ਰੋਟੀ ਖਾਣੀ ਹੈ ਭਾਈ ਸੋ ਡਾਕਟਰ ਕਮਿਊਨਿਟੀ ਨਾਲ ਆਮ ਆਦਮੀ ਪਾਰਟੀ ਕਿਉਂਕਿ ਇਹ ਸਾਰੇ ਸਮਾਜ ਦੀ ਪਾਰਟੀ ਹੈ ਸਾਡੇ ਕੋਲ ਡਾਕਟਰ ਵੀ ਨੇ ਸਾਡੇ ਕੋਲ ਵਕੀਲ ਵੀ ਨੇ ਸਾਡੇ ਕੋਲੇ ਸਟੂਡੈਂਟ ਵੀ ਨੇ ਜਿਹੜੇ ਪੜ ਰਹੇ ਸੀ ਤੇ ਟਿਕਟਾਂ ਮਿਲ ਗਈਆਂ ਤੇ ਜਿੱਤ ਗਏ ਤੇ ਸਾਡੇ ਕੋਲ ਟੀਚਰ ਵੀ ਨੇ ਪ੍ਰੋਫੈਸਰ ਵੀ ਨੇ ਆਰਟਿਸਟ ਵੀ ਨੇ ਸੋ ਸਾਡੇ ਕੋਲੇ ਸਮਾਜ ਦਾ ਹਰ ਵਰਗ ਹੈ ਸਾਡੇ ਕੋਲ ਆਮ ਆਦਮੀ ਪਾਰਟੀ ਆਮ ਆਦਮੀ ਹੈ ਹਰੇਕ ਵਰਗ ਦਾ ਆਮ ਆਦਮੀ ਜਦ ਕਿ ਦੂਜੀਆਂ ਪਾਰਟੀਆਂ 'ਚ ਸਿਰਫ ਉਹਨਾਂ ਦੇ ਪੁੱਤ ਭਤੀਜੇ ਉਹਨਾਂ ਦੇ ਸਾਲੇ ਜੀਜੇ ਉਹੀ ਚੱਲੀ ਜਾਂਦਾ ਸੀ ਸੋ ਉਹ ਹੁਣ ਨੈਕਸਸ ਜਿਹੜਾ ਟੁੱਟ ਗਿਆ ਸੋ ਡਾਕਟਰ ਸਾਹਿਬ ਬਾਰੇ ਮੈਂ ਇਹੀ ਕਹੂੰਗਾ ਜਦੋਂ ਵਿਧਾਨ ਸਭਾ 'ਚ ਵੀ ਬੋਲਦੇ ਸੀਗੇ ਤਾਂ ਹਮੇਸ਼ਾ ਟੂ ਦਾ ਪੁਆਇੰਟ ਤੇ ਆਪਣੇ ਲੋਕਾਂ ਦੀ ਗੱਲ ਕਰਦੇ ਸੀ ਤੇ ਸਪੀਕਰ ਸਾਹਿਬ ਇਹਨਾਂ ਨੂੰ ਮੌਕਾ ਵੀ ਪੂਰਾ ਖੁੱਲਾ ਦਿੰਦੇ ਸੀ ਕਿਉਂਕਿ ਪਤਾ ਲੱਗ ਜਾਂਦਾ ਕਿ ਕੋਈ ਸ਼ੋਰ ਸ਼ਰਾਬੇ ਵਾਲੀ ਗੱਲ ਨਹੀਂ ਕਰਨੀ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਨੀ ਸਿਰਫ ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਹੈ ਆਪਣੇ ਇਲਾਕੇ ਦੇ ਮੰਗਾਂ ਦੀ ਗੱਲ ਕਰਨੀ ਹੈ ਤਾਂ ਫਿਰ ਉਹ ਉਸ ਐਮ ਐਲ ਏ ਨੂੰ ਜਾਂ ਉਸ ਐਮ ਪੀ ਨੂੰ ਟਾਈਮ ਮਿਲਣ ਲੱਗ ਜਾਂਦਾ ਜਿਸ ਤਰ੍ਹਾਂ ਮੈਂ ਵੀ 8 ਸਾਲ ਆ ਕੇ ਆਇਆ ਪਾਰਲੀਮੈਂਟ ਚ ਤਾਂ ਸਪੀਕਰ ਸਾਹਿਬ ਨੂੰ ਪਤਾ ਲੱਗ ਜਾਂਦਾ ਕਿ ਇਹਨੇ ਫालतू ਗੱਲ ਨਹੀਂ ਕਰਨੀ ਇਹਨੇ ਆਪਣੀ ਗੱਲ ਕਰਕੇ ਬਹਿ ਜਾਣਾ ਤਾਂ ਫਿਰ ਟਾਈਮ ਮਿਲ ਜਾਂਦਾ ਬੋਲਣ ਦਾ ਜਿਨੇ ਹੁਣ ਕੋਈ ਕੰਟਰੋਵਰਸੀ ਕ੍ਰੀਏਟ ਕਰਨੀ ਹੈ ਹਰ ਵਕਤ ਫਿਰ ਸਪੀਕਰ ਨੂੰ ਵੀ ਇਹ ਲੱਗਣ ਲੱਗ ਜਾਂਦਾ ਕਿ ਇਹਦੇ ਬੋਲਣ ਨਾਲ ਕਿਤੇ ਕੋਈ ਰੌਲਾ ਨਾ ਪੈ ਜਾਏ ਇਸ ਕਰਕੇ ਫਿਰ ਇਗਨੋਰ ਕਰਨ ਲੱਗ ਜਾਂਦੇ ਆ ਪਰ ਡਾਕਟਰ ਸਾਹਿਬ ਨੇ ਜਿੰਨਾ ਵੀ ਬੋਲਿਆ ਰਿਕਾਰਡ ਉੱਤੇ ਪਿਆ ਸਾਰਾ ਤੁਸੀਂ ਵੀ ਆਪਣੇ ਕੈਮਰਾ ਨਾਲ ਹੀ ਉਹਨੂੰ ਟੈਲੀਕਾਸਟ ਕੀਤਾ ਹੋਊਗਾ ਕਿ ਜਿੰਨਾ ਹੀ ਬੋਲਿਆ ਉਹ ਆਪਣੇ ਲੋਕਾਂ ਦੇ ਹੱਕ 'ਚ ਬੋਲਿਆ ਜਿਸ ਝੰਡੇ ਨੂੰ ਲੈ ਕੇ ਜਿੱਤ ਕੇ ਆਏ ਨੇ ਉਸ ਝੰਡੇ ਨੂੰ ਲੈ ਕੇ ਬੋਲਿਆ ਔਰ ਮੇਰੇ ਕੋਲੇ ਆ ਕੇ ਕਈ ਵਾਰ ਜਿਹੜਾ ਮੇਰੇ ਕੋਲ ਮੰਗ ਪੱਤਰ ਦੇ ਕੇ ਕਿ ਮੈਂ ਆਪ ਸ਼ਹਿਰ ਚ ਆ ਚੋਣਾ ਮੈਂ ਪਿੰਡਾਂ ਚ ਆ ਪ੍ਰੋਬਲਮ ਹੈ ਸਾਨੂੰ ਫੰਡ ਦੇ ਉਸ ਅਸੀਂ ਇਸ ਪੱਖੋਂ ਕਦੇ ਵੀ ਇਹਨਾਂ ਨੂੰ ਇਨਕਾਰ ਨਹੀਂ ਕੀਤਾ ਚੱਲ ਕੇ ਆਉਂਦੇ ਰਹੇ ਘੰਟਾ-ਘੰਟਾ ਅਸੀਂ ਮਿਲ ਕੇ ਬਹਿ ਕੇ ਗੱਲ ਵੀ ਕਰਦੇ ਰਹੇ ਕਿ ਤੁਸੀਂ ਦੱਸੋ ਕੋਈ ਗੱਲ ਨਹੀਂ ਮੇਰੇ ਲਈ ਕੋਈ ਇਹ ਨਹੀਂ ਹੈਗਾ ਕਿ ਜੇ ਜੇ ਕੋਈ ਐਮਐਲਏ ਜਿਹੜਾ ਉਹ ਵਿਰੋਧੀ ਧਿਰ ਦਾ ਤਾਂ ਮੈਂ ਉੱਥੇ ਉਸ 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 ਲੋਕਾਂ ਨੂੰ ਸਜ਼ਾ ਦੇਵਾਂ ਮੈਂ ਉੱਥੇ ਕਿ ਮੈਂ ਉੱਥੇ ਗ੍ਰਾਂਟ ਨਾ ਦੇਵਾਂ ਜਾਂ ਉੱਥੇ ਦੇ ਵਿਕਾਸ ਦੇ ਕੰਮਾਂ ਤੇ ਕੋਈ ਰੋਕ ਲਾਵਾਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਛੋਟੀ ਰਾਜਨੀਤੀ ਨਹੀਂ ਕਰਦੇ ਜਿਹੜੀ ਕਿ ਉਹ ਕਰਦੇ ਰਹੇ ਆ ਪਹਿਲਾਂ ਜਿਹੜੇ ਬਾਕੀ ਰਵਾਇਤੀ ਪਾਰਟੀਆਂ ਵਾਲੇ ਕਹਿੰਦੇ ਇਸ ਗਲੀ ਚੋਂ ਸਾਨੂੰ ਵੋਟਾਂ ਨਹੀਂ ਪਈਆਂ ਤਾਂ ਉਹਦੀਆਂ ਦੋ ਪੁਲੀਆਂ ਹੀ ਪੱਟ ਦੋ ਤੇ ਬਾਅਦ ਕਹੀ ਜਾਓ ਲੈ ਪੁਲੀਆਂ ਬਣਵਾ ਕੇ ਦਿਖਾਓ ਹੁਣ ਤੁਸੀਂ ਤੁਸੀਂ ਸਾਨੂੰ ਵੋਟਾਂ ਨਹੀਂ ਪਈਆਂ ਇਸ ਕਿਸਮ ਦੀ ਛੋਟੀ ਰਾਜਨੀਤੀ ਅਸੀਂ ਨਹੀਂ ਕਰਦੇ ਮੈਂ ਜਦ ਜਿਸ ਦਿਨ ਰਿਜ਼ਲਟ ਆਇਆ ਸੀ 10 ਮਾਰਚ ਨੂੰ ਮੈਂ ਉਸੇ ਦਿਨ ਵੀ ਕਹਿਆ ਸੀ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਪਰ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਸੋ ਮੁੱਖ ਮੰਤਰੀ ਤਾਂ ਮੈਂ ਸਾਰੇ ਪੰਜਾਬੀਆਂ ਦਾ ਕਸਟੋਡੀਅਨ ਤਾਂ ਮੈਂ 3.5 ਕਰੋੜ ਲੋਕਾਂ ਦਾ ਹੀ ਹਾਂ ਸੋ ਮੈਂ ਕੋਈ ਦਰਿਆਤ ਜਾਂ ਕੋਈ ਪੱਖਪਾਤ ਕਦੇ ਨਹੀਂ ਕਰਦਾ ਮੇਰੇ ਲਈ ਨਕੌਦਰ ਵੀ ਹੋ ਜਾਏ ਮੇਰੀ ਨਵਾਂ ਸ਼ਹਿਰ ਵੀ ਹੋ ਜਾਏ ਬੰਗਾ ਵੀ ਹੋ ਜਾਏ ਮੇਰੇ ਲਈ ਮੂਨਕ ਵੀ ਹੋ ਜਾਏ ਪੁਹਾਨੀਗੜ ਵੀ ਹੋ ਜਾਏ ਮੇਰੇ ਲਈ ਕਨੌਰ ਵੀ ਹੋ ਜਾਏ ਮੇਰੇ ਲਈ ਸਨੌਰ ਵੀ ਹੋ ਜਾਏ ਸੋ ਜੇ ਪੰਜਾਬ ਦੇ ਵਿੱਚ ਕੋਈ ਤਰੱਕੀ ਹੋਊਗੀ ਸਾਰੇ ਪੰਜਾਬ 'ਚ ਕਿਤੇ ਵੀ ਤਰੱਕੀ ਹੋਊਗੀ ਤਾਂ ਉਹ ਇਹ ਉਹਦਾ ਜਿਹੜਾ ਸ਼ਾਬਾਸ਼ੇ ਮਿਲੂਗੀ ਕੱਲ ਬੱਚਿਆਂ ਨੂੰ ਨਿਯੁਕਤੀ ਪੱਤਰ ਬੰਡੇਓ ਆਪ ਬੋਲ ਰਹੇ ਸੀ ਕੋਈ ਕੁਝ ਗਰਾਉ ਤੋਸੀ ਕੋਈ ਮੁਕਸਰ ਤੋਂ ਸੀ ਕੋਈ ਫਾਜ਼ਿਲਕਾ ਤੋਂ ਸੀ ਕੋਈ ਬਠਿੰਡੇ ਤੋਂ ਸੀ ਕੋਈ ਸੰਗਰੂਰ ਤੋਂ ਸੀ ਕੋਈ ਅੰਮ੍ਰਿਤਸਰ ਤੋਂ ਸੀ ਸਾਰੇ ਪੰਜਾਬ ਤੋਂ ਆਏ ਹੋਏ ਸੀ ਤੇ ਉਹ ਦੱਸ ਰਹੇ ਸੀ ਆਪਣੀਆਂ ਆਪਣੀਆਂ ਕਹਾਣੀਆਂ ਕਿ ਬਾਹਰ ਜਾਣ ਦਾ ਪ੍ਰੋਗਰਾਮ ਬਣ ਗਿਆ ਸੀ ਪਰ ਅਸੀਂ ਬਦਲਤਾ ਹੁਣ ਅਸੀਂ ਇੱਥੇ ਹੀ ਰਹਿ ਕੇ ਜਿਹੜਾ ਉਹ ਆਵਦੀ ਤਰੱਕੀ ਕਰਾਂਗੇ ਪੜਾਂਗੇ ਤੇ ਆਮ ਆਨí ਪਾਰਟੀ ਜੋ ਸਾਡੇ ਅਰਵਿੰਦ ਕੇਜਰੀਵਾਲ ਦੀ ਸਾਡੇ ਸੁਪਰੀਮ ਉਹਨਾਂ ਦਾ ਵੀ ਪਹਿਲਾਂ ਐਜੂਕੇਸ਼ਨ ਤੇ ਹੈਲਥ ਉਹਨਾਂ ਦੀ ਪ੍ਰਾਇੋਰਟੀ ਹੈ ਅੱਜ ਵੀ ਕਿ ਬਾਬਾ ਸਾਹਿਬ ਦਾ ਸੁਪਨਾ ਅਧੂਰਾ ਕੇਜਰੀਵਾਲ ਕਰੇਗਾ ਪੂਰਾ ਉੱਥੇ ਨਾਰਾ ਦਿਂਦੇ ਰਹੇ ਜਦੋਂ ਸਕੂਲ ਬਣਾਉਂਦੇ ਰਹੇ ਆ ਉੱਥੇ ਅਸੀਂ ਤਾਂ ਬਾਬਾ ਸਾਹਿਬ ਭੀਮਰਾਓਂ ਮੇਦਕਰ ਜੀ ਉਹਨਾਂ ਨੂੰ ਸਕੂਲ ਦੇ ਵਿੱਚ ਕਲਾਸ 'ਚ ਬੈਠਣ ਨਹੀਂ ਦਿੱਤਾ ਜਾਂਦਾ ਸੀ ਛੂਆਛੂਤ ਦਾ ਇੰਨਾ ਜਵਾਨਾ ਸੀ ਉਹ ਪਰਾਂ ਬਹਿ ਜਾਂਦੇ ਸੀ ਫਿਰ ਜਦੋਂ ਪੀਰੀਅਡ ਖਤਮ ਹੁੰਦਾ ਸੀਗਾ ਤਾਂ ਉਹ ਆਪਣੇ ਜਿਹੜੇ ਸਹਿਪਾਠੀ ਸੀ ਉਹਨਾਂ ਤੋਂ ਪੁੱਛਦੇ ਹੁੰਦੇ ਸੀ ਤੈਨੂੰ ਕੀ ਪੜਾਇਆ ਉਹ ਮੈਨੂੰ ਪੜਾ ਦੇ ਇੱਥੋਂ ਇੱਥੋਂ ਪੜ ਕੇ ਉਹਨਾਂ ਨੇ ਬਾਅਦ ਵਿੱਚ ਅਮਰੀਕਾ ਤੋਂ ਲੰਡਨ ਤੋਂ ਪੀ ਐਚ ਡੀ ਕੀਤੀ ਹਾਲਾਂਕਿ ਕੋਈ ਫਾਈਨੈਂਸ਼ਲੀ ਸਾਊਂਡ ਨਹੀਂ ਸੀ ਉਹਨਾਂ ਨੇ ਫਿਰ ਇੱਕ ਕਥਨ ਲਿਖਿਆ ਕਿ ਵਿਦਿਆ ਜਿਹੜੀ ਹੈ ਉਹ ਇੱਕ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਇਹਨੂੰ ਪੀਊਗਾ ਉਹ ਤਾਂ ਦਹਾੜੂਗਾ ਦਹਾੜੂਗਾ ਸੋ ਸਾਡਾ ਵੀ ਇਹ ਏਜੰਡਾ ਹੈ ਕਿ ਅਸੀਂ ਐਜੂਕੇਸ਼ਨ ਗਰੀਬਾਂ ਦੇ ਬੱਚਿਆਂ ਨੂੰ ਖਾਸ ਤੌਰ ਤੇ ਦੇਈਏ ਜੋ ਸਕੂਲ ਆਫ ਐਮੀਨੈਂਸ ਦਾ ਅਸੀਂ ਸਮਾਰਟ ਸਕੂਲ ਬਣਾ ਰਹੇ ਆਂ ਗਰੀਬਾਂ ਦੇ ਬੱਚੇ ਪੜ੍ਹ ਕੇ ਇਸ ਵਾਰ 158 ਬੱਚੇ ਜੀਈ ਦਾ ਟੈਸਟ ਪਾਸ ਕਰ ਗਏ 158 ਬੱਚੇ ਪੰਜਾਬ ਦੇ ਪਹਿਲੀ ਵਾਰ ਹੋਇਆ ਜੀਈ ਦਾ ਟੈਸਟ ਪਾਸ ਕਰ ਗਏ ਸਰਕਾਰੀ ਸਕੂਲਾਂ ਦੇ ਬੱਚੇ ਔਰ 10ਵੀਂ ਚੋਂ 8ਵੀਂ ਚੋਂ 12ਵੀਂ ਚੋਂ ਫਸਟ ਕੌਣ ਸਰਕਾਰੀ ਸਕੂਲਾਂ ਦੇ ਬੱਚੇ ਮੰਨ 700 ਚੋਂ 600 ਨਿਨ ਨਿਨ ਨੰਬਰ ਲੈ ਕੇ ਆਉਂਦੇ ਕਿਉਂਕਿ ਟੀਚਰ ਆ ਗਏ ਟੀਚਰਾਂ ਨੂੰ ਸਿੰਗਾਪੁਰ ਤੋਂ ਟ੍ਰੇਨਿੰਗ ਦਿਵਾਤੀ ਤੇ ਐਸੀ ਤਰੀਕੇ ਹੈਲਥ ਦੇ ਵਿੱਚ ਹੋਇਆ ਇਸੀ ਤਰੀਕੇ ਬਿਜਲੀ ਦੇ ਵਿੱਚ ਹੋਇਆ ਇਸ ਤਰੀ ਇਨਫਰਾਸਟ੍ਰਕਚਰ ਵਿੱਚ ਹੋਇਆ ਅਸੀਂ ਲੱਗੇ ਰਵਾਂਗੇ ਔਰ ਸਭ ਤੋਂ ਵੱਡਾ ਫੈਸਲਾ ਜਿਹੜਾ ਪਹਿਲਾ ਫੈਸਲਾ ਸੀ 16 ਮਾਰਚ ਨੂੰ ਜਦੋਂ ਸੌ ਚੁੱਕੀ ਖੜਕਰ ਕਲਾ ਤਾਂ ਸੌ ਚੁੱਕਰ ਤੋਂ ਸੌਰੀ ਸੌ ਚੁੱਕਣ ਤੋਂ ਬਾਅਦ ਜਦੋਂ ਚਾਰਜ ਲਿਆ ਤਾਂ ਸਭ ਤੋਂ ਪਹਿਲਾ ਫੈਸਲਾ ਇਹ ਸੀਗਾ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਚਾਹ ਡੀਸੀ ਦਫਤਰ ਆ ਚਾਹ ਤਹਿਸੀਲਦਾਰ ਦਾ ਦਫਤਰ ਦਫਤਰ ਆ ਚਾਹ ਕੋਈ ਐਡੀਐਸਪੀ ਦਾ ਦਫਤਰ ਆ ਚਾਹ ਕੋਈ ਕੋਈ ਵੀ ਸਰਕਾਰੀ ਦਫਤਰ ਉਥੇ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ ਉਥੇ ਡਾਕਟਰ ਭੀਮਰਾਮ ਮੇਦਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੂਗੀ ਉਹ ਲੱਗੀ ਹੋਈ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ ਇੱਕ ਨੇ ਸੰਵਿਧਾਨ ਬਣਾਇਆ ਇੱਕ ਨੇ ਦੇਸ਼ ਦੇਸ਼ ਬਣਾਇਆ ਤੈਨਾਂ ਦੋਨਾਂ ਦੀ ਫੋਟੋ ਲੱਗੀ ਹੋਈ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡਾਕਟਰ ਸੁਖੀ ਜੀ ਇਹਨਾਂ ਦੋਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ ਐਮਐਲਏ ਨੇ ਤੇ ਡਾਕਟਰ ਵੀਮਰਾਵ ਉਮੀਦ ਕਰਦੀ ਸੋਚ ਦੇ ਧਾਰਨੀ ਨੇ ਸਾਡੀ ਪਾਰਟੀ ਨੂੰ ਅੱਜ ਬਹੁਤ ਬਲ ਮਿਲਿਆ ਔਰ ਸਾਨੂੰ ਇੱਕ ਐਸਾ ਨੇਤਾ ਜਿਹੜਾ ਦਵੇ ਕੁਝਲੇ ਲੋਕਾਂ ਦੀਆਂ ਸਮੱਸਿਆ ਨਾਲ ਜਾਣਦਾ ਹੈ ਖੁਦ ਉਹਨੇ ਪਿੰਡੇ ਤੇ ਹਣਾ ਹੀ ਹੋਈਆਂ ਨੇ ਉਹ ਸਾਡੀ ਪਾਰਟੀ ਜੁਆਇਨ ਕਰ ਰਹੇ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਇਹਨਾਂ ਦੇ ਤਜਰਬੇ ਦਾ ਇਹਨਾਂ ਦੇ ਐਕਸਪੀਰੀਅੰਸ ਦਾ ਆਉਣ ਵਾਲੇ ਦਿਨਾਂ 'ਚ ਅਸੀਂ ਇਸਤੇਮਾਲ ਵੀ ਕਰਾਂਗੇ ਔਰ ਜੋ ਜੋ ਵੀ ਇਨਦੇ ਸਾਥੀਆਂ ਇਹਨਾਂ ਨਾਲ ਸੰਘਟਨਾਂ ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਸਰਕਾਰਾਂ ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਮਿਲ ਕੇ ਕੰਮ ਕਰਾਂਗੇ ਹੁਣ ਮੈਂ ਇੱਕ ਮਿੰਟ ਲਈ ਕਹੂੰਗਾ ਡਾਕਟਰ ਸੁਖੀ ਜੀ ਇੱਕ ਪਹਿਲਾਂ ਮੈਂ ਜੁਆਇਨਿੰਗ ਦਾ ਰਸਮ ਅਦਾ ਕਰਨਾ ਉਸ ਤੋਂ ਬਾਅਦ ਸੁਖੀ ਜੀ ਬੋਲੋ ਵੈਲਕਮ ਸਰ ਸੰਪੇੜਨ ਕਾਣੀ ਸਰ ਮਿਲ ਕੇ ਥੈਂਕ ਯੂ ਅਜਾ ਮਾਦੀ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਚਿੰਸਟਰ ਸੁਭਾ ਕੁਮਾਰ ਸਿੰਘ ਮਾਨ ਸਰ ਪਰ ਉਹਨਾਂ ਦੇ ਨਾਲ ਡਾਕਟਰ ਸੰਦੀਪ ਪਾਠਕ ਜੀ ਮੇਰੇ ਜਿਹੜੇ ਬਹੁਤ ਨੇੜੇ ਦੇ ਸਾਥੀ ਹੈ ਮੇਰੇ ਨਾਲ ਵਿਧਾਨ ਸਭਾ ਚ ਪਿਛਲੇ ਦਿਨ ਰਿਵੇਂ ਨਾਲ ਸੀ ਸਰਦਾਰ ਗੁਲਾਮ ਸਿੰਘ ਕੁੰਡੋਈ ਸਰ ਪਰ ਅੱਜ ਮੇਰੇ ਨਾਲ ਜੋ ਮਾਨ ਪ੍ਰਾਪਤ ਕਰ ਰਹੇ ਹੈ ਛੀਸੋਲਾ ਟੰਡਾ ਜਿਹੜੇ ਛੀ ਪਰ ਸਿੰਘ ਅਸੀਂ ਵੀ ਪ੍ਰਧਾਨ ਨੇ ਔਰ ਸੁਮੇਤ ਮੇਰੇ ਰਿਸ਼ਤੇ ਨਾਲ ਆਏ ਸਾਥੀ ਪ੍ਰੈਸ ਸਭ ਤੋਂ ਪਹਿਲਾਂ ਤਾਂ ਮੈਂ ਸਦਾ ਤੁਮਾਂਸੀ ਮਾਨ ਸਾਹਿਬ ਸੀਐਮ ਸਾਹਿਬ ਦਾ ਔਰ ਡਾਕਟਰ ਸੰਦੀਪ ਆਠੇ ਜੀ ਬਤਲਵਾਤ ਕਰਦਾ ਕਿ ਮੈਨੂੰ ਉਸ ਵੇਲੇ ਉਹਨਾਂ ਨੇ ਜੁਆਇਨ ਕਰਾਇਆ ਮੈਨੂੰ ਲੱਗਦਾ ਜੀ ਇਸ ਪਾਰਟੀ ਦੇ 92 ਐਮਐਲਏ ਹੋਣ ਉਹਨਾਂ ਨੂੰ ਸ਼ਾਇਦ ਦੂਸਰੇ ਮਤਲਬ ਦੀ ਗੋਲ ਨਹੀਂ ਪੈਂਦੀ ਪਰ ਅੱਜ ਮੈਂ ਇਹ ਮਾਨ ਮਹਿਸੂਸ ਕਰ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਪਾਈ ਬਣ ਜਾ ਰਿਹਾ ਮੈਂ ਉਸ ਹਰਕੇ ਤੋਂ ਆਣਾ ਜਿੱਥੇ ਸ਼ਿਦਾਰ ਉਸਦਾ ਪੱਗ ਸਿੰਘ ਦਾ ਜਿਹੜੀ ਬੰਡਾ ਹੈ ਪਰ ਮੇਰੀ ਇਹ ਸਦਾ ਹੀ ਦਿਲੀ ਖਾਸ਼ ਵੀ ਰਹੀ ਹੈ ਉਹ ਹਰਗਾ ਜਿੱਥੇ ਅਸ਼ੀਦ ਅਸਰਪਾਗਸੇ ਨੇ ਆਪਣਾ ਬਚਪਨ ਬਤਾਇਆ ਹੋਵੇ ਔਰ ਸਾਨੂੰ ਅੱਜ ਕੇ ਜਿਵੇਂ ਐਮਐਲਏ ਹੈ ਜਾਂ ਸਾਰੇ ਹੀ ਆਜ਼ਾਦੀ ਦਾ ਨਿਗਮਾਏ ਉਹ ਅਸ਼ੀਦ ਅਸਰਪਾਗਸੇ ਦੇ ਤੌਰ ਤੇ ਹੈ ਔਰ ਮੈਨੂੰ ਵੀ ਉਹਰੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਸਾਸ਼ੀ ਕਾਸ਼ੀਰਾਮ ਜੀ ਜਿਹੜਾ ਨੇ ਸਾਨੂੰ ਡਾਕਟਰ ਨੂੰ ਬੈਠ ਕੇ ਦੱਸਿਆ ਜੋ ਸਾਡੇ ਤੇ ਉਹਨਾਂ ਦੇ احਸਾਨ ਨੇ ਜੋ ਸਾਡੇ ਤੇ ਉਹਨੇ ਕੀਤਾ ਪੰਨਾ ਸਮਝਾ ਕੇ ਆਮ ਆਦਮੀ ਪਾਰਟੀ ਹੁਣ ਕੰ ਦਾ ਸਭ ਤੋਂ ਵੱਡਾ ਕਾਰਨ ਲੈ ਰਿਹਾ ਕਿ ਜਦੋਂ ਮੈਂ ਸੀਐਮ ਸਾਹਿਬ ਨੂੰ ਇਹ ਕਿਹਾ ਕਿ ਕਿ ਸ਼ਹੀਦੇ ਉਸ ਦਾ ਪਾਕਿਸਤਾਨ ਦੇ ਵਿੱਚ ਸੌਂਚੋ ਪਿਆ ਮੈਂ ਜਿਸ ਨੇ ਸੌਂਚ ਚੁੱਕੀ ਸੀ ਮੈਂ ਉਸਨ ਉਸ ਸੌਂਚ ਮਗਰਮ ਦੇ ਵਿੱਚ ਹਾਜ਼ਰ ਸੀ ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਯੋਨਾ ਦੇ ਨਾਂ ਤੇ ਇੱਕ ਮੈਡੀਕਲ ਕਾਲਜ ਬਣਾਓ ਤਾਂ ਇਹਨਾਂ ਨੇ ਬਿਦੌਂ ਦੇ ਨੀ ਹੈਜ਼ਿਟੇਸ਼ਨ ਉਸੇ ਵੀ ਕਿਹਾ ਕਿ ਮੈਂ ਇਸ ਤਰੀਕ ਤੇ ਮੈਡੀਕਲ ਕਾਲਜ ਜ਼ਰੂਰ ਬਣਾਉਂਗਾ ਮੈਸੂਮਾ ਕਿਉਂ ਮੇਰੇ ਲਈ ਬਹੁਤ ਵੱਡੀ ਮਾਨ ਬੜੀ ਗੱਲ ਹੈ। ਔਰ ਜਦੋਂ ਸਭ ਤੋਂ ਜ਼ਿਆਦਾ ਜੋ ਮੈਨੂੰ ਇੰਪ੍ਰੈਸ ਕੀਤਾ ਇੱਕਦਮ ਮੈਂ ਵਿਧਾਨ ਸਭਾ ਦੇ ਵਿੱਚ ਇੱਕ ਨਾਇਰਸ਼ੀ ਦਾ ਬੇ ਦੱਸਿਆ ਸੀ ਕਿ ਉਹ ਬੜੀ ਕਰਪਟ ਕਿਸਮ ਦਾ ਆਦਮੀ ਆ ਬੜੀ ਕਰਾਪਸ਼ਨ ਕਰਦਾ ਪਰ ਬਾਈ ਚਾਂਸ ਸੀਐਮ ਸਰ ਉਥੇ ਬੈਠੇ ਸੀ ਨਾ ਨੇ ਮੈਨੂੰ ਉਥੋਂ ਬੁਲਾ ਲਿਆ ਅਸੀਂ ਕ੍ਰੋਸ ਤਾਂ ਨਹੀਂ ਕਰ ਸਕਦੇ ਪਰ ਮੈਂ ਉੱਪਰੋਂ ਘੁੰਮ ਕੇ ਆਇਆ ਕਦੀ ਮੈਨੂੰ ਲੱਗਦਾ ਨਹੀਂ ਕਿ ਆਪੋਜੀਸ਼ਨ ਦਾ ਐਮਐਲਏ ਸੀਐਮ ਸਰ ਨੂੰ ਵਿਧਾਨ ਸਭਾ ਦੇ ਅੰਦਰ ਜਾ ਕੇ ਵਿੱਚ ਨਾਲ ਬੈਠਿਆ ਹੋਵੇ ਔਰ ਇਹਨਾਂ ਨੇ ਮੈਨੂੰ ਕਿਉਂ ਕਿਹਾ ਇਸ਼ਾਰਾ ਕਰਕੇ ਬੁਲਾਇਆ ਸੀ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਉਹ ਬੜਾ ਕਰ ਰਿਹਾ ਦੱਸ ਕਰਨਾ ਕੀ ਆ ਮੈਂ ਕਿਹਾ ਤੁਸੀਂ ਤੁਸੀਂ ਜੋ ਤੁਸੀਂ ਸੀਐਮ ਨੂੰ ਮੈਂ ਤੁਹਾਨੂੰ ਆਪਣੀ ਪ੍ਰੋਬਲਮਸ ਦੱਸ ਸੀ ਕਿ ਉਹ ਬੋ ਕਰ ਤਾਂ ਕੋਲ ਡੋਗਾ ਇਹਨਾਂ ਨੇ ਉਸ ਤੋਂ ਪਹਿਲੇ ਆਰਡਰ ਕੀਤੇ ਕਿ ਇਹਨੂੰ ਸਸਪੈਂਡ ਕਰੋ ਇਹ ਉੱਥੇ ਬੰਗਿਆ ਚ ਰਹਿਣਾ ਨਹੀਂ ਚਾਹੀਦਾ ਪਰ ਜਦੋਂ ਮੈਂ ਸ਼ਾਮ ਤੱਕ ਪਹੁੰਚਿਆ ਤੇ ਉਹ ਬੰਦਾ ਉੱਥੇ ਨਹੀਂ ਸੀ ਮੈਨੂੰ ਸਮਝ ਆਇਆ ਕਿ ਇਸ ਤਰ੍ਹਾਂ ਦੇ ਸੀਐਲ ਨਾਲ ਇਸ ਤਰ੍ਹਾਂ ਦੇ ਪਾਰਟੀ ਨਾਲ ਕੰਮ ਕੀਤਾ ਜਾ ਸਕਦਾ ਸੋ ਮੈਂ ਅੱਜ ਇਹਨਾਂ ਨੂੰ ਜੁਆਇਨ ਕਰ ਰਿਹਾ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੇ ਨਾਲ ਵਫਾਦਾਰੀ ਨਾਲ ਕੰਮ ਕਰੂੰਗਾ ਔਰ ਇਹੀ وجہ ਕਿ ਮੈਂ ਅੱਜ ਆਮ ਆਦਮੀ ਪਾਰਟੀ ਦੇ ਜੀ ਕੋਈ ਸਵਾਲ ਹੈ ਤੁਹਾਡਾ ਡਾਕਟਰ ਸੁਖੀ ਜੀ ਡਾਕਟਰ ਸੁਖੀ ਜੀ ਤੁਸੀਂ ਡਿਜ਼ਾਈਨ ਕਰੋਗੇ ਐਮਐਲਏ ਜਾਂ ਐਮਐਲਏ ਕੰਟੀਨਿਊ ਕਰੋਗੇ ਉਹ ਦੇਖੋ ਇਹ ਮੈਂ ਕਾਨੂੰਨਨ ਜਿਹੜੀ ਪੱਖ ਹੈ ਦਾ ਦੇਖ ਕੇ ਦੇਖੀ ਦੇ ਦੇ ਜੋ ਜੋ ਦੇਖੋ ਮੈਂ ਨੋ ਕਲਿੱਦਲ ਨੇ ਬੜਾ ਮਾਨ ਸਨਮਾਨ ਦਿੱਤਾ ਮੈਂ ਦੋ ਵਾਰੀ ਐਮਐਲਏ ਕਲਿੱਦਲ ਵਰਤੋਂ ਹੀ ਬਣਿਆ ਮੇਰੀ ਕਲਿੱਦਲ ਨਾਲ ਕੋਈ ਸਦਾਸ ਵੀ ਸਿੰਘ ਬਾਲਣਾਂ ਤੇਰੀ ਕੋਈ ਕੋਈ ਪ੍ਰੋਬਲਮ ਨਹੀਂ ਪਰ 7 ਸਾਲ ਦੇ ਵਿੱਚ ਕਿਉਂਕਿ ਮੈਂ ਦੂਸਰੀ ਵਾਰੀ ਐਮਐਲਏ ਬਣਿਆ ਕਮਨ ਸਾਡੇ 8 ਸਾਲ ਹੋ ਗਏ ਕਿ ਮੈਂ ਐਮਐਲਏ ਬਣਿਆ ਨੂੰ ਪਤਾ ਹੈ ਪਿਛਲੀ ਵਾਰੀ ਕਾਂਗਰਸ ਸਰਕਾਰ ਨੇ ਵੀ ਜਿਹੜਾ ਬੰਗਾ ਹਲਕਾ ਸੀ ਬੜਾ ਇੱਕ ਲੋਡ ਸੀ ਪਰ ਇਸ ਵਾਰ ਮੈਂ ਸੋਚਦਾ ਹਾਂ ਕਿ ਜਦੋਂ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਨੇ ਜਿਸ ਧਰਤੀ ਤੋਂ ਸੋਚ ਚੁੱਕੇ ਆ ਉਹ ਪੰਜਾਬ ਦਾ ਇੱਕ ਨੰਬਰ ਦਾ ਹਲਕਾ ਬਣ ਚਾਹੀਦਾ ਪਰ ਮੈਨੂੰ ਮੇਰੇ ਤੋਂ ਪਹਿਲਾਂ ਇਹਨਾਂ ਨੇ ਮੇਰੇ ਮੰਗਣ ਤੋਂ ਬਿਨਾਂ ਹੀ ਇਹਨਾਂ ਨੇ ਗੱਲ ਰਸੇਜ ਵੀ ਮੈਨੂੰ ਕਹੀ ਇੱਥੇ ਵੀ ਕਹੀ ਅਸੀਂ ਉਹਨੂੰ ਡਿਵੈਲਪ ਕਰਨਾ ਚਾਹੁੰਦੇ ਆ ਪਰ ਮੈਂ ਸਮਝਦਾ ਕਿ ਕੋਈ ਇੱਕ ਵੱਡਾ ਕਾਰਨ ਹੈ ਕਿ ਮੈਂ ਬੰਗਾ ਹਲਕੇ ਦਾ ਜਨਨ ਮੈਂ ਜਵਾਬ ਦੇ ਆ ਉਹਨਾਂ ਦੀ ਡਿਵੈਲਪਮੈਂਟ ਦੇ ਲਈ ਉਹਨਾਂ ਦੇ ਹਰ ਪੱਖੋਂ ਉਹਨਾਂ ਨੂੰ ਖੁਸ਼ਾ ਕਰਨ ਦੇ ਲਈ ਮੈਂ ਨਹੀਂ ਸਮਝਦਾ ਕਿ ਮੈਨੂੰ ਇਹ ਪਾਰਟੀ ਜੁਆਇਨ ਕਰਨੀ ਚਾਹੀਦੀ ਸੀ ਇਸ ਕਰਕੇ ਪਰ ਲੱਗਦਾ ਕਿ ਕਿਸੇ ਤਰ੍ਹਾਂ ਦੇ ਵਿੱਚ ਸ਼ੌਮਨਿਆ ਕਾਦੀ ਦਲ ਤੋਂ ਕਾਫੀ ਜੁਆਇਨਿੰਗ ਹੋਤੀ ਹੈ ਪਾਰਟੀ ਦੇ ਕੋਈਆਂ ਆਪਣੇ ਪਾਰਟੀ ਦੇ ਸੀਨੀਅਰ ਲੀਡਰ ਜਿਵੇਂ ਪਰਮਨ ਕੁਮਾਰ ਟਿਕਨੂਜੀ ਜਿਸ ਤੋਂ ਬਾਅਦ ਤੋਂ ਸੁਖੀ ਦਾ ਤਾਂ ਕੀ ਲੱਗਦਾ ਰਜੀ ਸੁਣਨੇ ਕਾਲੇ ਤਾਂ ਨਾ ਨਾ ਕਾਫੀ ਇੰਪੋਰਟੈਂਟ ਪਾਰਟੀ ਰਹਿ ਗਈ ਹੈ ਨਹੀਂ ਅਸੀਂ ਕੋਈ ਟਾਰਗੇਟ ਕਰਕੇ ਕੋਈ ਜੁਆਇਨਿੰਗ ਨਹੀਂ ਕਰਾਉਂਦੇ ਕੇ ਇਹਦੇ ਨਾਲ ਐ ਹੋ ਜੂ ਅਸੀਂ ਚਾਹਨੀ ਹੈ ਕਿ ਜੇ ਹਰ ਇੱਕ ਪਾਰਟੀ ਚੰਗੇ ਬੰਦੇ ਵੀ ਹੈਗੇ ਸਾਰੀ ਸੁਭੀਰ ਵਾਲ ਥੋੜੀ ਹੁੰਦੇ ਚੰਗੇ ਵੀ ਹੈਗੇ ਕਈ ਤਾਂ ਫਿਰ ਜਿਹੜੇ ਚੰਗੇ ਬੰਦੇ ਨੂੰ ਕਿੱਥੇ ਜਾਣਗੇ ਫਿਰ ਜੇ ਪਾਰਟੀ ਇੱਕ ਮਿੰਟ ਜੇ ਪਾਰਟੀ ਹੋਈ ਉਹਨਾਂ ਦੀ ਇੱਕ ਐਸੇ ਧੜੇਬੰਦੀ ਦਾ ਸ਼ਿਕਾਰ ਹੋਗੀ ਪਰਿਵਾਰਵਾਦ ਦਾ ਸ਼ਿਕਾਰ ਹੋਗੀ ਤਾਂ ਜਿਹੜੇ ਚੰਗੇ ਬੰਦੇ ਨੇ ਪੋਲਿਟਿਕਸ ਗਰ ਉਹ ਉਹ ਥੋੜੀ ਨਾਲ ਜਿਹੜੇ ਨੇ ਉਹ ਆਪਣੀ ਬਲੀ ਦੇਣਗੇ ਉਹ ਲੜੀ ਜਾਣ ਆਪਣਾ ਜਿੱਥੇ ਲੜਨਾ ਉਹ ਉਹ ਉਹਨਾਂ ਦੀ ਲੜਾਈ ਆਪਣੀ ਪਰਿਵਾਰ ਦੀ ਜਾਂ ਆਪਣੀ ਕੁਰਸੀ ਦੀ ਹੈ ਸਾਡੀ ਲੜਾਈ ਪੰਜਾਬ ਦੀ ਆਮ ਲੋਕਾਂ ਦੀ ਦਵੇ ਕੁਚਲੇ ਗਰੀਬਾਂ ਗੁਰਬਿਆਂ ਦੀ ਲੜਾਈ ਹੈ ਸਾਡੇ ਆਫਰ ਪੁਰਾਣੀ ਆਈਡੀਵਾਦੀ ਜੋ ਪਾਰਟੀ ਸੀਗੀ ਉਹ ਹੁਣ ਬਤੀ ਹੈ ਕਿਉਂਕਿ ਕਾਫੀ ਉਹਨਾਂ ਜੁਆਇਨਿੰਗ ਹੋ ਰਹੀਆਂ ਨਹੀਂ ਸਾਡੀ ਪਾਰਟੀ ਦੀ ਟਾਇਲਰ ਜਿਸ ਦਿਨ ਅਰਵਿੰਦ ਜੀ ਨੇ ਪਾਰਟੀ ਬਣਾਈ ਸੀ ਉਸ ਦਿਨ ਕਿਹਾ ਸੀ ਕਿ ਦੂਜੀਆਂ ਪਾਰਟੀਆਂ ਚ ਵੀ ਚੰਗੇ ਲੋਕ ਨੇ ਆਓ ਸਾਡੇ ਕੋਲ ਇਹ ਅਕਾਲੀ ਦਲ ਦੀ ਹੁਣ ਕਾਦੀ ਆਡਜੋਲਜੀ ਬਚੀ ਜੀ ਅਜੇ ਵੀ ਆਡਜੋਲਜੀ ਦੀ ਗੱਲ ਕਰੀ ਜਾਂਦਾ ਹਮ ਉਨ੍ਹਾਂ ਦੀ ਟੈਨਸ਼ਨ ਲਈ ਕਿਉਂ ਉਹਨਾਂ ਦੀ ਟੈਨਸ਼ਨ ਤੋਂ ਤੋ ਤੱਕ ਉਹਨਾਂ ਦੀ ਆਡਜੋਲਜੀ ਬਚੀ ਹੈ ਕੋਈ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਾਰਟੀ ਕਰਕੇ ਪਰ ਆ ਰਹੇ ਹੋ ਮਾਨਪੀ ਸਾਡਾ ਹੋਰ ਕਿਸੇ ਨਾਲ ਕੋਈ ਜਿੱਦ ਦੇ ਰਾਤ ਤੱਕ ਕੈਮ ਹੋਇਆ ਇੱਥੇ ਲੈ ਆਵਾਂਗੇ ਤੁਹਾਨੂੰ ਤੂੰ ਏਦਾਂ ਦਾ ਉਹਨਾਂ ਨਾਲ ਲਾਇਆ ਕਰੋ ਕਿ ਆਹ ਹੋ ਸਕਦਾ ਸੂਤਰ ਇੱਕ ਤਾਂ ਮੈਨੂੰ ਸੂਤਰ ਮਿਲਾ ਦਿਓ ਯਾਰ ਇੱਕ ਅੱਧਾ ਤਾਂ ਮਿਲਾ ਦਿਓ ਚਲੋ ਤੇ ਸੂਤਰ ਬਹੁਤ ਨੇ ਤੁਹਾਡੇ ਯਾਰ ਕਦੇ ਉਹ ਕੈਬਿਨੇਟ ਬਣਾ ਦਿੰਦੇ ਨੇ ਕਦੇ ਉਹ ਪੋਰਟਫੋਲੀਓ ਬੰਨ੍ਹ ਦਿੰਦੇ ਨੇ ਠੀਕ ਹੈ ਤੋ ਕਿਰਪਾ ਕਰਕੇ ਸੂਤਰਾਂ ਤੇ ਕੰਟਰੋਲ ਰੱਖੋ ਬਸ ਜੀ ਸਰਦਾਰ ਤੁਸੀਂ ਕਿਹਾ ਵੀ ਬਾਟੀ-ਬਾਟੀ ਜੀ ਕੁਝ ਬਥੇ ਚੰਗੇ ਹੈ ਜੀ ਮਨਪ੍ਰੀਤ ਸਿੰਘ ਆਲੀ ਤੋਂ ਚੰਗੇ ਲੱਗਦੇ ਉਹ ਹੀ ਤਾਂ ਮੈਂ ਜਵਾਬ ਦਿੱਤਾ ਹੈ ਕਿ ਐਸੀ ਜਿੱਦੇ ਜਿੱਦੇ ਸਾਡੇ ਨਾਲ ਕੋਈ ਜੇ ਉਹਦਾ ਮਨ ਮਿਲੂਗਾ ਸਾਨੂੰ ਤਾਂ ਬਹੁਤ ਚੰਗੇ ਲੱਗਦੇ ਨੇ ਜੇ ਗਾਹ ਮੂਰੂ ਵੀ ਮਨ ਮਿਲਣਾ ਚਾਹੀਦਾ ਨਾ ਬਨਵੇ ਨਹੀਂ ਹੋਣਾ ਚਾਹੀਦਾ ਨਾ ਜਿੱਦੇ ਕੋਈ ਹੋਰ ਬੰਦੇ ਵੀ ਨਾਟ ਓਨਲੀ ਮਨਪ੍ਰੀਤ ਆਯਾਲੀ ਜਿੱਦੇ ਕੋਈ ਕਿਸੇ ਹੋਰ ਚੰਗੇ ਬੰਦੇ ਜਾਂ ਕੋਈ ਕਿਸੇ ਅਹੁਦੇ ਤੇ ਵੀ ਨਹੀਂ ਹੈਗੇ ਜਦੋਂ ਸਾਡੇ ਨਾਲ ਸੰਪਰਕ ਕਰਨਗੇ ਅਸੀਂ ਉਹਨਾਂ ਦਾ ਪੋਰਟਫੋਲੀਓ ਚੈੱਕ ਕਰਦੇ ਆ ਡਾਕਟਰ ਸਾਹਿਬ ਦਾ ਜਾ ਕੇ ਪੁੱਛ ਲਓ ਨਾ ਸ਼ਹਿਰ ਚ ਇੱਕ ਇੱਕ ਦਾਗ ਨਹੀਂ ਹੈਗਾ ਇਹੋ ਜਿਹੇ ਇਹੋ ਜਿਹੇ ਚਿੱਕੜ ਵਾਲੇ ਮਾਹੌਲ ਚ ਦਾਮਨ ਸਾਫ਼ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ ਸੋ ਤਾਂ ਹੀ ਡਾਕਟਰ ਸਾਹਿਬ ਸਾਡੇ ਕੋਲ ਅੱਜ ਹਿੱਸਾ ਨੇ ਪਾਟ ਆਪ ਦੇ ਸਾਰੇ ਐਡਮਿਨਿਸਟ੍ਰੇਟਿਵ ਸੈਕਟਰੀ ਨੂੰ ਬੁਲਾ ਦਿੱਤਾ ਕੋਈ ਗੱਲ ਨਹੀਂ ਇੰਟਰੋਡਕਸ਼ਨ ਹੈ ਸਾਰਿਆਂ ਨੂੰ ਮਿਲ ਲੈਣਗੇ ਉਹ ਕੌਣ ਕੀ ਕੰਮ ਕਰਦਾ ਹੈ ਕੌਣ ਕਹਿ ਮਿਲ ਲੈਣ ਦੋ ਇਹ ਤਾਂ ਨਹੀਂ ਕਿ ਗੜ੍ਹਤਾਲੀ ਗਵਰਨਮੈਂਟ ਚਲਾਦੀ ਨਹੀਂ ਨਹੀਂ ਹਜ ਨਹੀਂ ਤਾਂ ਅਜੇ ਨਵੇਂ ਆਏ ਨੇ ਅਜੇ ਤਾਂ ਗਹਾਟੀ ਤੋਂ ਸਾਰਾ ਸਮਾਨ ਵੀ ਨਹੀਂ ਆਇਆ ਹੁੰਦਾ ਠੀਕ ਹੈ ਨਾ ਤਾਂ ਆ ਕੇ ਮਿਲ ਲੈਣ ਦੋ ਕੌਣ ਕੌਣ ਸੈਕਟਰੀ ਨੇ ਕੌਣ ਕੱਲ ਨੂੰ ਚਿੱਠੀ ਲਿਖਣੀ ਹੈ ਕੋਈ ਕੱਲ ਨੂੰ ਕੋਈ ਕੋਈ ਆਰਡਰ ਦੇਣਾ ਉਧਵਾ ਦੇਖਾਂਗੇ ਤਾਂ ਠੀਕ ਹੈ ਨਾ ਦੇਖੋ ਐਨੇ ਦੇਖੋ ਨੈਸ਼ਨਲ ਹਾਈਵੇ ਅਥਾਰਟੀ ਕਹਿੰਦੀ ਹੈ ਸਾਡਾ ਜ਼ਮੀਂਦਾਰ ਔਲਾ ਜੀ ਦੋ ਤਿੰਨ ਜਗ੍ਹਾ ਤੇ ਵੀ ਮਤਲਬ ਸਾਡਾ ਰੇਟ ਨਹੀਂ ਬਣ ਰਿਹਾ ਸੈਂਟਰ ਨਾਲ ਕਿਸਾਨਾਂ ਦਾ ਭਾਅ ਨਹੀਂ ਬਣ ਰਿਹਾ ਇਹ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਜੀ ਹਰ ਗੱਲ ਤੇ ਕਹਿੰਦੇ ਨੇ ਲਾਅ ਐਂਡ ਆਰਡਰ ਜ਼ਮੀਨ ਅਸੀਂ ਦੇਣੀ ਹੈ ਅਸੀਂ 55 ਮੰਗਦੇ ਆ ਉਹ 50 ਦਿੰਦੇ ਨੇ ਤੇ 50 ਤੇ 55 ਚ ਸੌਦਾ ਖੜਾ ਤੇ ਇਹਦੇ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਪੰਜਾਬ ਨੂੰ ਹਰ ਵਕਤ ਲਾਅ ਐਂਡ ਆਰਡਰ ਦੀ ਗੱਲ ਕਿਉਂ ਲਿਖ ਦਿੰਦੇ ਨੇ 25 ਸਾਲ ਹੋ ਗਏ 16 ਮਾਰਚ ਤੋਂ ਬਾਅਦ ਪੌਣੇ 3 ਸਾਲ ਹੀ ਹੋ ਗਏ ਪੰਜਾਬ ਦੇ ਵਿੱਚ 1 ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ ਵਿੱਚ ਕਰਫਿਊ ਨਹੀਂ ਲੱਗਿਆ ਤੇ ਹਰਿਆਣਾ ਵਿੱਚ ਨੂਹ ਦੇ ਵਿੱਚ 4 ਮਹੀਨੇ ਕਰਫਿਊ ਲੱਗਿਆ ਰਿਹਾ ਤੁਸੀਂ ਸਾਨੂੰ ਲਾਅ ਐਂਡ ਆਰਡਰ ਦੱਸ ਦਿਓ ਕੀ ਹੁੰਦਾ ਜੁਪੀ ਚ ਆਪਣਾ ਲਾਅ ਐਂਡ ਆਰਡਰ ਸੰਭਾਲ ਲਓ ਨੰਬਰ 2 ਪੰਜਾਬ ਦੀਆਂ ਜ਼ਮੀਨਾਂ ਨੂੰ ਤੁਸੀਂ ਉੜੀਸਾ ਜਾਂ ਕਿਸੇ ਹੋਰ ਨਾਲ ਕੰਮੇ ਕੰਪੇਅਰ ਕਰ ਦੋਗੇ ਸਾਡੀ ਪਜਾਉ ਜ਼ਮੀਨ ਹੈ ਸਾਡੀ ਸਾਡੀ ਐਕੁਇਜਿਸ਼ਨ ਦਾ ਰੇਟ ਹੋਰ ਹੈ ਉੜੀਸਾ ਦਾ ਹੋਰ ਹੈ ਛਤੀਸਗੜ੍ਹ ਦਾ ਤੁਸੀਂ ਕਹਿੰਦੇ ਜੀ ਹਮੇ ਬਿਹਾਰ ਮੇ ਹਮੇ 5 ਲੱਖ ਮੇ 1 ਏਕੜ ਮਿਲ ਰਹਾ ਹੈ ਆਪ 50 ਮੰਗ ਰਹੇ ਹੋ ਭਾਈ ਸਾਡੀ ਜ਼ਮੀਨ ਦਾ ਫਰਕ ਹੈ ਯਾਰ ਇਹ ਤਾਂ ਤੁਹਾਨੂੰ ਦੇਖਣਾ ਪਊਗਾ ਹਾਂ ਤੁਸੀਂ ਜੰਮੂ ਕਸ਼ਮੀਰ ਜਾਓਗੇ ਅੱਗੇ ਕਠੂਏ ਤੋਂ ਅੱਗੇ ਫਿਰ ਸਸਤੇ ਮਿਲਣਗੇ ਤੁਹਾਨੂੰ ਪਹਾੜ ਹੈ ਉੱਥੇ ਬੰਜਰ ਜ਼ਮੀਨਾਂ ਨੇ ਹੈ ਨਹੀਂ ਕੁਝ ਸੋ ਸਾਸੀ ਆਪਦੀ ਜ਼ਮੀਨ ਦਾ ਤਾਂ ਮੁੱਲ ਲਵਾਂਗੇ ਨਾ ਪ੍ਰੋਪਰ ਸੋ ਇਹ ਕੋਈ ਲਾਅ ਐਂਡ ਆਰਡਰ ਦਾ ਨਹੀਂ ਮੈਂ ਕੱਲ ਇਹੀ ਲਿਖਿਆ ਜੇ ਲਾਅ ਐਂਡ ਆਰਡਰ ਹੁੰਦੀ ਤਾਂ ਕੋਈ ਪੁਰਸ ਨਾ ਜਾਂਦੀ ਉੱਥੇ ਰੌਣਾ ਤਾਂ ਠੇਕੇਦਾਰਾਂ ਦਾ ਪੈਸੇ ਦੇਣ ਤੇ ਹੈ ਸੋ ਅਸੀਂ 2-4 ਦਿਨਾਂ ਚ ਹੱਲ ਕਰ ਦਾਂਗੇ ਕੋਈ ਇਸ ਤਰ੍ਹਾਂ ਸਾਨੂੰ ਇਹ ਨਹੀਂ ਲੱਗਦਾ ਕਿ ਹਰਿਆਣਾ ਜਾਂ ਝੂਪੀਆਂ ਸਟੇਟਾਂ ਦੇ ਮੁਕਾਬਲੇ ਜਿਹੜਾ ਪੰਜਾਬ ਦਾ ਕਲੈਕਟਰ ਰੇਟ ਆ ਉਹ ਬਹੁਤ ਘੱਟ ਆ ਜਿਹਦੇ ਕਰਕੇ ਇਹ ਮਾਮਲਾ ਜਿਹੜਾ ਫਸਿਆ ਹੋਇਆ ਹੈ ਕਲੈਕਟਰ ਰੇਟ ਬਦਲਣਾ ਚਾਹੀਦਾ ਨਹੀਂ ਜੀ ਕਲੈਕਟਰ ਰੇਟ ਦਾ ਤਾਂ ਉਹਨਾਂ ਕੋਈ ਫਰਕ ਨਹੀਂ ਪੈਂਦਾ ਜੀ ਐਨਐਚਆਈ ਦੇ ਜਿਹੜੇ ਰੇਟ ਨੇ ਨਾ ਉਹ ਅਲੱਗ-ਅਲੱਗ ਹੁੰਦੇ ਨੇ ਉਹ ਕਿਤੇ ਉੱਚਾ ਹੁੰਦਾ ਕਿਤੇ ਘੱਟ ਹੁੰਦਾ ਬਾਅਦ ਦੇ ਵਿੱਚ ਤੁਸੀਂ ਕਮਿਸ਼ਨਰ ਕੋਲੇ ਵੀ ਜਾ ਸਕਦੇ ਹੋ ਅਪੀਲ ਪਾ ਸਕਦੇ ਹੋ ਕਿ ਸਾਨੂੰ ਘੱਟ ਮਿਲਿਆ ਬਹੁਤ ਵਾਰੀ ਬਾਅਦ 'ਚ ਵੀ ਮਿਲੇ ਨੇ ਰੇਟ ਪਰ ਇਹ ਕੋਈ ਨਹੀਂ ਜਲਦੀ मसला हल हो जूगा तो आज सिर्फ आज, आज सिर्फ एक, एक जवाब दे वैसे मैं कदों क्या पढ़ता होंगे सवाल में जवाब क्यों दे रहे हो <सवाल> मैं भी यही काम करता हूं पिछले पच्चीस साल से बोलने का काम ही करता हूं मैं मैं तो गैस बेल्डिंग नहीं करता था पहले स्टेक होल्डर्स को मिलूंगा जिनकी जमीन है और उनके सारे जो हक हैं उनको मिलेंगे थैंक यू करके लगा देना